ਤਹਿਰੀਰ ਦਾ ਹਿੱਸਾ ਬਣੇ ਵਿਯੋਗ ਮੇਰਾ।
ਹਰ
ਹਰ ਤਹਿਰੀਰ ਦਾ ਹਿੱਸਾ ਬਣੇ ਵਿਯੋਗ ਮੇਰਾ।
ਵਾਹ।
ਮਹਿਕ ਜੇ ਉਸ ਦੇ ਮਹਿਕ ਜੋ ਉਸ ਦੇ ਸਾਹੋਂ ਬਾਣੀ ਲਿਖ ਦੇਵਾਂ।
ਵਾਹ।
ਸ਼ੇਰ ਇਹ ਹੈ ਭਾਰਤੀ ਸਾਹਿਬ
ਹਾਂਜੀ ਹਾਂਜੀ।
ਕਿ ਜਿਨ੍ਹਾਂ ਦੇ ਸਾਹਾਂ ਵਿੱਚ ਘੁਲ ਕੇ ਮਹਿਕ ਗਿਆ, ਜਿਨ੍ਹਾਂ ਦੇ ਸਾਹਾਂ ਵਿੱਚ ਘੁਲ ਕੇ ਮਹਿਕ ਗਿਆ, ਰੱਬ ਦੀ ਥਾਂ ਯਾਰਾਂ ਦੀ ਢਾਣੀ ਲਿਖ ਦੇਵਾਂ।
ਵਾਹ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ।
ਸਾਨੂੰ ਤਾਂ ਭਰਾ ਰਿਸ਼ਤੇਦਾਰਾਂ ਨੇ ਨਹੀਂ, ਯਾਰਾਂ ਨੇ ਵੀ ਸਵਾਰਿਆ ਹੈ।
ਕਿਆ ਬਾਤ ਹੈ।
ਨਜ਼ਮ ਹੈ ਸੰਵੇਦਨਾ। ਬਜ਼ਾਰ ਨੇ ਜੀ, ਤੁਸੀਂ ਸਾਡੇ ਆਗੂ। ਹਾਸ਼ਮ ਨੇ ਮਾਰੂਥਲ ਪਾਰ ਥੋੜੀ ਕੀਤਾ ਸੀ। ਸੱਸੀ ਦੇ ਪੈਰਾਂ ਦੀ ਪੈਰਾਂ ਦੇ ਛਾਲਿਆਂ ਦੀ ਕਹਾਣੀ ਲਿਖਣ ਲਈ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਤਪਦੀ ਰੇਤ ਤੇ ਨੰਗੇ ਪੈਰ ਤੁਰਨ ਲੱਗੋ।
ਹਾਂ।
ਅਨੁਭਵ ਦਾ ਮੁੱਲ ਹੁੰਦਾ ਹੈ। ਪਿੰਡੇ ਤੇ ਲੱਗੇ ਤਲਵਾਰ ਦੇ ਮਾਰੂ ਫੱਟ ਨੂੰ ਕੋਈ ਯੋਧਾ ਹੱਸ ਕੇ ਅੱਖੋਂ ਪਰੋਖੇ ਕਰ ਸਕਦਾ ਹੈ।
ਹੂੰ।
ਉਸੇ ਫੱਟ ਦਾ ਬਿਆਨੀਆ ਸੁਣ ਕਿਸੇ ਸਰੋਤੇ ਦੇ ਵਹਿ ਸਕਦੇ ਨੇ ਜ਼ਾਰ ਕਤਾਰ ਅਥਰੂ। ਸਿਰਜਣਾ ਸੰਵੇਦਨਾ ਦੀ ਧੀ ਹੁੰਦੀ।
ਵਾਹ, ਸਿਰਜਣਾ ਸੰਵੇਦਨਾ।